ਕੋਈ ਕਿਸਮ ਦੀ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਹੈਗੀ, ਕੋਈ ਇਸ ਤਰ੍ਹਾਂ ਨਹੀਂ ਲੱਗਦਾ ਕਿ ਤੁਸੀਂ police ਸਟੇਸ਼ਨ ਆਏ ਹੋ, ਮਤਲਬ ਇਸ ਤਰ੍ਹਾਂ ਦੀ ਕੋਈ ਡਰ ਵਾਲਾ ਮਾਹੌਲ ਨਹੀਂ ਹੈਗਾ। ਬਹੁਤ ਅੱਛਾ ਫਰੈਂਡਲੀ ਮਾਹੌਲ ਆ ਉੱਥੇ।
ਤੇ ਤੇਈ ਅਗਸਤ ਨੂੰ ਗਵਾਚਿਆ ਸੀਗਾ, ਉਹਦੇ ਮੈਂ ਕੰਪਲੇਂਟ ਦਰਜ ਕਰਾਈ ਸੀਗੀ ਤੇ ਪਰਸੋਂ ਮੈਨੂੰ ਫੋਨ ਆ ਗਿਆ ਜੀ, ਤੁਹਾਡਾ ਫੋਨ ਟਰੇਸ ਹੋ ਗਿਆ।
ਔਰ ਮੈਨੂੰ ਲੱਗਦਾ ਲੋਕ ਨਾ ਕੰਪਲੇਂਟ ਹੀ ਨਹੀਂ ਕਰਦੇ, ਕੰਪਲੇਂਟ ਕਰਨੀ ਚਾਹੀਦੀ ਹੈ। ਤੁਹਾਡਾ ਫੋਨ ਦਾ ਫੋਲੋ ਅਪ ਕੀਤਾ, ਮੇਰੇ ਖਿਆਲ ਦੋ ਕੁ ਵਾਰੀ ਮੈਂ ਉੱਥੇ ਗਿਆ ਤੇ ਫੋਨ ਮਿਲ ਗਿਆ ਅੱਜ।
ਕਮਿਸ਼ਨਰੇਟ police amritsar ਪਹਿਲਾਂ ਹੀ ਬੜਾ ਸੈਂਸਿਟਿਵਲੀ ਡੀਲ ਕਰਦੀ ਹੈ ਜੋ ਸਾਡੇ ਪਬਲਿਕ ਦੇ ਗ੍ਰੀਵੈਂਸਸ ਨੇ ਜਾਂ ਉਹਨਾਂ ਦੀਆਂ ਦਿੱਕਤਾਂ ਨੇ ਜਾਂ ਕ੍ਰਾਈਮ ਨਾਲ ਰਿਲੇਟਡ ਕੋਈ ਵੀ ਇਸ਼ੂਜ਼ ਨੇ, ਸੋ that ਅਸੀਂ ਰੀਚ ਆਊਟ ਕਰ ਸਕੀਏ ਪਬਲਿਕ ਨੂੰ ਤੇ ਉਹਨਾਂ ਦਾ ਜੋ ਵੀ ਸਹਿਯੋਗ ਹੋ ਸਕੇ ਜਾਂ ਉਹਨਾਂ ਨੂੰ ਹੈਲਪ ਹੋ ਸਕੇ, ਉਹਨਾਂ ਦੇ ਜਿਹੜੇ ਕੋਈ ਚੀਜ਼ ਗੁੰਮ ਹੋ ਜਾਂਦੀ ਹੈ, ਚੋਰੀ ਹੋ ਜਾਂਦੀ ਹੈ, ਉਹਦੇ 'ਚ ਅਸੀਂ ਅਹ, ਪੂਰਾ ਉੱਤੇ ਫੋਕਸ ਰੱਖੀਦਾ ਹੈ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸ ਕੇ ਕਿ ਪਹਿਲਾਂ ਵੀ ਦੋ ਸਮਾਗਮ ਆਪਾਂ ਕਰਾ ਚੁੱਕੇ ਹਾਂ ਜਿਸ 'ਚ ਹੰਡਰਡ ਪਲੱਸ ਸਟੋਲਨ ਫੋਨਸ ਜਿਹੜੇ ਆ ਦਿੱਤੇ ਗਏ ਸੀ। ਸੋ ਅੱਜ ਅਸੀਂ ਇੱਕ ਸੌ ਤਿਰਵੰਜਾ, ਇੱਕ ਸੌ ਤਰਵੰਜਾ ਲੋਸਟ ਫੋਨ ਜਿਹੜੇ ਆ ਉਹ ਰਿਕਵਰ ਕਰਕੇ ਪਬਲਿਕ ਨੂੰ ਹੈਂਡਓਵਰ ਕੀਤੇ ਜਾ ਰਹੇ ਆ। ਇਹ 'ਚ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ, ਚਾਹੇ ਉਹ ਸਾਈਬਰ ਕ੍ਰਾਈਮ ਦੀ ਟੀਮ ਹੈ, ਚਾਹੇ ਉਹ ਸਬ ਡਿਵੀਜ਼ਨ ਤੇ ਥਾਣਿਆਂ ਦੀਆਂ ਟੀਮਾਂ ਨੇ। ਤੇ ਜੇ ਇਹਨਾਂ ਦਾ ਬ੍ਰੇਕਅਪ ਆਪਾਂ ਦੇਖੀਏ ਤਾਂ ਜਿਹੜੇ ਪੰਜਾਹ ਮੋਬਾਈਲਸ ਸਬ ਡਿਵੀਜ਼ਨ ਈਸਟ ਦੀ ਟੀਮ ਨੇ ਕੀਤੀ ਹੈ, ਸਾਡੇ ਉਹ ਏਸੀਪੀ ਸਾਹਿਬ ਟਰਾਂਸਫਰ ਹੋ ਚੁੱਕੇ, ਸ਼ੀਤਲ ਜੀ ਨੇ ਬੜੀ ਮਿਹਨਤ ਕੀਤੀ ਹੈ ਇਸ ਤੇ। ਇਕਤਾਲੀ ਮੋਬਾਈਲਸ ਸਬ ਡਿਵੀਜ਼ਨ ਸੈਂਟਰਲ ਦੀ ਟੀਮ ਨੇ ਕੀਤੇ ਹੈ, ਤੇਤੀ ਮੋਬਾਈਲ ਸਬ ਡਿਵੀਜ਼ਨ ਵੈਸਟ ਦੀ ਟੀਮ ਨੇ ਰਿਕਵਰ ਕੀਤੇ ਹੈ, ਸਤਾਈ ਕੀਤੇ ਸਾਡੇ ਸਾਈਬਰ ਕ੍ਰਾਈਮ ਸੈੱਲ ਨੇ ਔਰ ਥਾਣੇ ਨੇ, ਦੋ ਮੋਬਾਈਲਸ ਨਾਰਥ ਦੀ ਟੀਮ ਨੇ ਕੀਤੇ ਹੈ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ 'ਚ ਜਿਹੜਾ C S I R portal ਹੈਗਾ ਗਵਰਨਮੈਂਟ ਆਫ ਇੰਡੀਆ ਦਾ, ਉਹਦੇ ਤੇ ਵੀ ਅਸੀਂ ਕੰਮ ਕਰਦੇ ਹਾਂ ਔਰ ਸਾਡੇ ਲੋਕ ਸੈਂਸਿਟਿਵਲੀ ਫੋਲੋ ਕਰਦੇ ਆ। ਜਿਹੜੀ ਵੀ ਸਾਡੇ ਕੋਲ ਰਿਪੋਰਟ ਦਰਜ ਹੁੰਦੀ ਹੈ ਉਹਨੂੰ ਅਸੀਂ ਅ, ਆਪਣੇ ਫੋਕਸ ਏਰੀਆ ਬਣਾਉਂਦੇ ਆ ਤੇ ਉਹਦੇ ਉਹਨੂੰ ਫੋਲੋ ਅਪ ਕਰੀਦਾ ਆਲ ਇੰਡੀਆ ਲੈਵਲ ਤੇ। ਜਿਹੜੇ ਰਿਕਵਰੀਜ਼ ਹੋਈਆਂ ਹੈ ਮੋਬਾਈਲਸ ਦੀਆਂ, ਇਹ ਹਰਿਆਣਾ, ਯੂਪੀ, ਰਾਜਸਥਾਨ, ਦਿੱਲੀ ਅਤੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ ਚੋਂ ਕੀਤੀਆਂ ਗਈਆਂ ਇੱਕ ਸੌ ਤਿਰਵੰਜਾ ਮੋਬਾਈਲ। ਸੋ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਉਹ ਰਿਟਰਨ ਕਰ ਰਹੇ ਹਾਂ। ਮੇਨ ਗੱਲ ਇਹ ਹੁੰਦੀ ਹੈ ਕਿ ਫੋਨ ਸਾਡਾ ਕਾਸਟ ਤਾਂ ਹੁੰਦੀ ਹੁੰਦੀ ਹੈ, ਉਹਦੇ ਸਾਡਾ ਡੇਟਾ ਤੇ ਪਰਸਨਲ ਇਨਫੋਰਮੇਸ਼ਨ ਇੰਨੀ ਹੁੰਦੀ ਹੈ ਜਿਹਦਾ ਲਾਸ ਜਿਹੜਾ ਬੜਾ ਇਰਰਿਪੇਅਰੇਬਲ ਹੋ ਜਾਂਦਾ। ਸੋ ਮੈਂ ਅੱਜ ਇੱਥੇ ਅਸੀਂ ਇਹ ਸਮਾਗਮ ਰੱਖਿਆ police ਲਾਈਨ 'ਚ, ਇਹਨੂੰ ਅਸੀਂ ਹੁਣੇ ਹੈਂਡਓਵਰ ਕਰਾਂਗੇ। ਬਿਲਕੁਲ ਜੀ, ਦੀਵਾਲੀ ਬੋਨਾਂਜ਼ਾ ਕਹਿ ਸਕਦੇ ਹਾਂ because.
Sir ਬਹੁਤ ਥੈਂਕਫੁਲ ਹੈ ਜੀ ਕਮਿਸ਼ਨਰ amritsar ਸਾਰੀ ਟੀਮ ਦਾ। ਮੈਂ ਸਾਈਬਰ ਸੈੱਲ ਦੇ ਆਫਿਸ ਵੀ ਗਿਆ, ਦੋ ਵਾਰੀ ਵਿਜ਼ਿਟ ਕੀਤਾ, ਬਹੁਤ ਅੱਛਾ ਇਹਨਾਂ ਦਾ ਬਿਹੇਵੀਅਰ ਉੱਥੇ। ਕੋਈ ਕਿਸਮ ਦੀ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਹੈਗੀ, ਕੋਈ ਇਸ ਤਰ੍ਹਾਂ ਨਹੀਂ ਲੱਗਦਾ ਕਿ ਤੁਸੀਂ police ਸਟੇਸ਼ਨ ਆਏ ਹੋ, ਮਤਲਬ ਇਸ ਤਰ੍ਹਾਂ ਦੀ ਕੋਈ ਡਰ ਵਾਲਾ ਮਾਹੌਲ ਨਹੀਂ ਹੈਗਾ। ਬਹੁਤ ਅੱਛਾ ਫਰੈਂਡਲੀ ਮਾਹੌਲ ਆ ਉੱਥੇ। ਔਰ ਮੈਨੂੰ ਲੱਗਦਾ ਲੋਕ ਨਾ ਕੰਪਲੇਂਟ ਹੀ ਨਹੀਂ ਕਰਦੇ, ਕੰਪਲੇਂਟ ਕਰਨੀ ਚਾਹੀਦੀ ਹੈ। ਤੁਹਾਡਾ ਫੋਨ ਦਾ ਫੋਲੋ ਅਪ ਕੀਤਾ, ਮੇਰੇ ਖਿਆਲ ਦੋ ਕੁ ਵਾਰੀ ਮੈਂ ਉੱਥੇ ਗਿਆ ਤੇ ਫੋਨ ਮਿਲ ਗਿਆ। ਅੱਜ ਸਰ ਨੇ ਫੋਨ ਹੈਂਡਓਵਰ ਕਰਤਾ ਜੀ, thank you.
ਨਹੀਂ ਸਰ, ਫੋਨ ਗੁੰਮ ਹੋਇਆ ਸੀ ਜੀ, ਸਨੈਚ ਨਹੀਂ ਹੋਇਆ ਸੀਗਾ।
ਕਿੰਨੇ ਦਿਨ ਤੋਂ ਬਾਅਦ ਤੁਹਾਨੂੰ ਮਿਲ ਗਿਆ ਫੋਨ?
ਸਰ, ਫੋਨ ਦਾ ਅੱਜ ਹੀ ਮਿਲਿਆ ਜੀ, ਆਲਮੋਸਟ ਮਹੀਨੇ ਬਾਅਦ।
ਲੱਗਦਾ ਬਹੁਤ ਜ਼ਿਆਦਾ ਪਰਸਨਲ ਡਾਟਾ ਹੁੰਦਾ ਫੋਨ ਦੇ ਵਿੱਚ।
ਹਾਂਜੀ, ਡਾਟਾ ਤੇ ਸਰ ਹੁੰਦਾ ਹੀ ਹੈ, ਮੇਨ ਡਾਟਾ ਤੇ ਹੁੰਦਾ ਹੀ ਹੈ ਸਾਰਾ ਫੋਨ 'ਚ ਵਿੱਚ।
ਮੇਰਾ ਫੋਨ ਜੀ ਤੇਈ ਅਗਸਤ ਨੂੰ ਗਵਾਚਿਆ ਸੀ, ਜਿਹਦੇ ਮੈਂ ਰਿਪੋਰਟ ਕੀਤੀ ਸੀਗੀ।
ਸਨੈਚ ਹੋਇਆ?
ਨਹੀਂ, ਗੁੰਮ ਹੋਇਆ ਸੀਗਾ।
ਠੀਕ ਹੈ।
ਤੇ ਤੇ ਤੇਈ ਅਗਸਤ ਨੂੰ ਗਵਾਚਿਆ ਸੀਗਾ, ਉਹਦੇ ਮੈਂ ਕੰਪਲੇਂਟ ਦਰਜ ਕਰਾਈ ਸੀਗੀ ਤੇ ਪਰਸੋਂ ਮੈਨੂੰ ਫੋਨ ਆ ਗਿਆ ਜੀ, ਤੁਹਾਡਾ ਫੋਨ ਟਰੇਸ ਹੋ ਗਿਆ, ਤੇ ਆਪਣਾ ਫੋਨ ਮੈਨੂੰ ਉਹਨਾਂ ਨੇ ਹੈਂਡਓਵਰ ਕਰ ਦਿੱਤਾ ਜੀ।
ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਸਰਵਿਸ ਲੱਗੀ ਜੀ ਇਹਨਾਂ ਦੀ ਤੇ
ਲੋਕ ਜਿਹੜੇ ਕੰਪ- ਗੁੰਮ ਹੋਣ ਤੋਂ ਬਾਅਦ ਕੰਪਲੇਂਟ ਨਹੀਂ ਕਰਦੇ police ਨੂੰ, ਕਹਿੰਦੇ ਵੀ ਨਹੀਂ ਲੱਭ
ਨਹੀਂ ਨਹੀਂ, ਉਹ ਉਹ ਅੱਜ ਕੱਲ੍ਹ ਉਹ ਇੱਕ ਚੀਜ਼ ਨਹੀਂ ਰਹੀ। ਕੰਪਲੇਨ ਕਰਨੀ ਬਹੁਤ ਜ਼ਰੂਰੀ, ਤੁਹਾਡੀ ਵੀ ਸੇਫਟੀ ਹੈ ਇਹਦੇ ਵਿੱਚ ਤੇ ਤੁਹਾਡਾ ਵੀ ਬਚਾਅ ਵਾ। ਤੇ ਚਲੋ ਤੁਹਾਡਾ ਫੋਨ ਮਿਲਣ ਦੀ ਅੱਗੇ ਬਹੁਤ ਜ਼ਿਆਦਾ ਹੁਣ ਜਿੱਦਾਂ ਮੈਨੂੰ ਹੁਣ ਜਲਦੀ ਮਿਲ ਗਿਆ ਤਾਂ ਅੱਗੇ ਬਹੁਤ ਜ਼ਿਆਦਾ ਸੰਭਾਵਨਾ ਹੋਏਗੀ ਕਰੀ।